Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ। ਸੋ ਇਸ ਟਾਈਮ ਆਪਾਂ ਖੜੇ ਹਾਂ ਪਿੰਡ ਦੁਗਾਲ, ਜਿੱਥੇ ਕਿ ਅੱਜ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਸੀ ਨਸ਼ਾ ਛਡਾਊ ਦੀ, ਸੋ ਅੱਜ ਪਿੰਡ ਵਾਸੀਆਂ ਵੱਲੋਂ, ਦੁਗਾਲ ਪਿੰਡ ਵਾਸੀਆਂ ਵੱਲੋਂ ਅੱਜ ਬਹੁਤ ਵੱਡਾ ਜੋ ਇੱਥੇ ਇਕੱਠ ਕੀਤਾ ਗਿਆ ਹੈ। ਸੋ ਅੱਜ ਪਿੰਡ ਵਾਸੀਆਂ ਨੇ ਜੋ ਅੱਜ ਇੱਥੇ ਮੁਹਿੰਮ ਚਲਾਈ ਹੈ ਨਸ਼ਾ ਛਡਾਊ ਦੀ, ਸੋ ਇਹ ਘਰ ਘਰ ਵਿੱਚ ਜਾ ਕੇ ਜਾਗਰੂਕਤਾ ਕਰ ਰਹੇ ਨੇ ਨਸ਼ਾ ਛਡਾਉਣ ਦੀ। ਸੋ ਘਰ ਘਰ ਵਿੱਚ ਜਾ ਕੇ ਇਹ ਕਹਿ ਰਹੇ ਨੇ ਵੀ ਨਸ਼ਾ ਛੱਡਣ ਲਈ ਤੁਹਾਨੂੰ ਕਿਸੇ ਵੀ ਹੈਲਪ ਦੀ ਲੋੜ ਹੈ, ਸੋ ਤੁਸੀਂ ਸਾਡੇ ਨਾਲ ਸੰਪਰਕ ਕਰ।
ਦੱਸਾਂਗੇ ਜੀ, ਨੰਬਰ ਲੈ ਲਾਂਗੇ।
ਸਾਡਾ ਨੰਬਰ ਲਓ ਸਾਡੇ।
ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼
ਹਾਂ, ਦੱਸੋ।
ਮੈਂ ਇੱਕ
ਕਿੰਨੇ ਵਾਰੀ ਆ ਗਿਆ।
ਬੇਨਤੀ ਕਰਨਾ ਚਾਹੁੰਦਾ ਸਾਰੀ ਹੀ ਨਗਰ ਨਿਵਾਸੀਆਂ ਨੂੰ ਵੀ ਜੋ ਯੁੱਧ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਨੇ ਤੋਰਿਆ ਹੋਇਆ ਹੈ, ਤਾਂ ਉਸ ਦੇ ਵਿੱਚ ਅੱਜ ਸਾਡਾ ਸਾਰਾ ਪਿੰਡ ਤੇ ਕੁਝ ਪਰਿਵਾਰ ਜਿਨ੍ਹਾਂ ਦੇ ਬੱਚੇ ਇਸ ਨਸ਼ੇ ਦੇ ਵਿੱਚ ਗ੍ਰਸਤ ਹੋਏ ਹੋਏ ਨੇ, ਤਾਂ ਉਹ ਸਾਡਾ ਸਾਥ ਦੇਣ ਨੂੰ ਤਿਆਰ ਨੇ, ਸਰਕਾਰਾਂ ਦਾ ਸਾਥ ਦੇਣ ਨੂੰ ਤਿਆਰ ਨੇ। ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਹੈ, ਤਾਂ ਮੇਰੀ ਬੇਨਤੀ ਹੈ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਤਾਂ ਇਸ ਤੇ ਪੂਰਾ ਪੂਰਾ ਅਮਲ ਕਰਾਇਆ ਜਾਵੇ। ਅਸੀਂ ਸਾਰੇ ਪਿੰਡ ਨਿਵਾਸੀ ਤੇ ਉਹ ਪਰਿਵਾਰ ਜਿਨ੍ਹਾਂ ਦੇ ਬੱਚੇ ਇਸ ਗ੍ਰਸਤ ਹੋ ਰਹੇ ਨੇ ਨਸ਼ੇ ਦੇ ਵਿੱਚ, ਸਾਰਾ ਸਾਥ ਦੇਣ ਨੂੰ ਤਿਆਰ ਨੇ ਜੀ। ਤਾਂ ਮੇਰੀ ਬੇਨਤੀ ਹੈ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਇਸ ਵੱਲ ਪੂਰੀ ਕਾਰਵਾਈ ਕੀਤੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਵੀ ਜੇਕਰ ਪਿੰਡ ਦੇ ਜਿਹੜੇ ਨੌਜਵਾਨ ਨਸ਼ਾ ਕਰਦੇ ਆ, ਉਹ ਨਸ਼ਾ ਤਿਆਗਣਾ ਚਾਹੁੰਦੇ ਆ, ਤਾਂ ਸਰਕਾਰ ਉਹਨਾਂ ਨੂੰ ਕੋਈ ਨਸ਼ਾ ਛਡਾਉਣ ਦੀ ਆ ਜਿਹੜੀ ਦਵਾਈ ਵਗੈਰਾ ਜਾਂ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਵੇ, ਅਜਿਹੀ ਕੋਈ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ?
ਹਾਂਜੀ ਹਾਂ, ਸਾਡੀ ਪੁਰਜ਼ੋਰ ਮੰਗ ਹੈ ਇਸ ਚੀਜ਼ ਤੇ ਵੀ ਸਰਕਾਰ ਇੱਕ ਤਾਂ ਮੈਡੀਕਲ ਕੈਂਪ ਤੇ ਜੋ ਹਸਪੀਟਲ ਸਰਕਾਰੀ ਨੇ, ਜੋ ਬੱਚੇ ਇਸ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦੇ ਨੇ, ਤਾਂ ਉਹਨਾਂ ਦੀ ਉਹ ਮਦਦ ਕੀਤੀ ਜਾਵੇ। ਉਹ ਨਸ਼ੇ ਦੇ ਵਿੱਚੋਂ ਬਾਹਰ ਨਿਕਲਣ ਦੇ ਵਾਸਤੇ ਦਵਾਈਆਂ ਬੂਟੀਆਂ ਜੋ ਵੀ ਮੁਹੱਈਆ ਕਰਾਈਆਂ ਜਾਣ ਸਰਕਾਰ ਦੇ ਵੱਲੋਂ। ਤੇ ਦੂਜੀ ਬੇਨਤੀ ਹੈ ਮੇਰੀ ਵੀ ਜੋ ਇਸ ਦੇ ਵੱਡੇ ਸੌਦਾਗਰ ਨੇ, ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਕਿਉਂ ਜੇ ਜਿੱਥੋਂ ਚੀਜ਼ ਇਹ ਬਣ ਕੇ ਆਉਂਦੀ ਹੈ, ਅੱਗੇ ਚੈਨ ਬਣੀ ਹੋਈ ਹੈ, ਉਹ ਚੈਨ ਨੂੰ ਤੋੜਿਆ ਜਾਵੇ।
ਕਿਉਂਕਿ ਖਾਣ ਵਾਲੇ ਤੋਂ ਜ਼ਿਆਦਾ ਜੋ ਵੇਚ ਰਿਹਾ, ਸਭ ਤੋਂ ਵੱਡਾ ਮਗਰਮੱਛ ਤਾਂ ਉਹੀ ਹੈ ਨਾ।
ਜੀ ਹਾਂ ਜੀ, ਜੋ ਇਸ ਚੀਜ਼ ਨੂੰ ਤਿਆਰ ਕਰ ਰਿਹਾ, ਇਸ ਨਸ਼ੇ ਨੂੰ ਤਿਆਰ ਕਰ ਰਿਹਾ ਹੈ, ਉਹਨੂੰ ਅੱਗੇ ਪਿੰਡਾਂ ਦੇ ਵਿੱਚ ਸਪਲਾਈ ਕਰ ਰਿਹਾ ਹੈ, ਸਭ ਤੋਂ ਵੱਡਾ ਦੋਸ਼ੀ ਉਹੀ ਹੈ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਬਾਅਦ ਅੱਜ ਸਾਡੀ ਜੋ ਨਗਰ ਦੁਗਾਲ ਕਲਾਂ ਦੀ ਪੰਚਾਇਤ ਨੇ ਨਸ਼ਿਆਂ ਵਿਰੁੱਧ ਜੰਗ ਸ਼ੁਰੂ ਕਰੀ ਹੈ, ਸਰਕਾਰ ਦੇ ਨਾਲ ਸਾਥ ਦਿੱਤਾ ਹੈ, ਅਸੀਂ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਜਿਹੜੇ ਨੌਜਵਾਨ ਆਪਦਾ ਕੰਮਕਾਰ ਛੱਡ ਕੇ ਇੱਥੇ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਧੀਹੇ ਕੀਤਾ ਹੈ ਨੌਜਵਾਨ ਵੀਰਾਂ ਨੇ ਵੀ ਆਪਣੇ ਵਾਰਡਾਂ 'ਚੋਂ, ਸਾਡੇ ਪੰਚਾਇਤ ਮੈਂਬਰ ਆਪਣੇ ਆਪਣੇ ਵਾਰਡ 'ਚੋਂ ਪੰਜ ਪੰਜ ਬੰਦੇ, 10-10 ਬੰਦੇ ਨਾਲ ਲੈਣਗੇ। ਇਹ ਨਸ਼ਿਆਂ ਦੇ ਖਿਲਾਫ ਆਪਾਂ ਪੂਰੀ ਪਿੰਡ 'ਚ ਮੁਹਿੰਮ ਚਲਾਵਾਂਗੇ ਤੇ ਨਾਲ ਨੌਜਵਾਨ ਬਹੁਤ ਇਹ ਗੱਲ ਤੋਂ ਉਤਸ਼ਾਹ ਨੇ ਵੀ ਤੁਸੀਂ ਕੁਛ ਕਰੋ, ਅਸੀਂ ਤੁਹਾਡੇ ਨਾਲ ਆ। ਸੋ ਅੱਜ ਉਹਨਾਂ ਨੇ ਸਾਨੂੰ ਸਾਥ ਦਿੱਤਾ ਹੈ। ਅਸੀਂ ਉਹਨਾਂ ਦੇ ਘਰ ਘਰ ਵੀ ਜਾਵਾਂਗੇ ਤੇ ਜੇ ਨਾ ਉਹ ਹਟੇ ਤਾਂ ਅਸੀਂ ਉਹਨਾਂ ਦੀ ਕਾਨੂੰਨੀ ਕਾਰਵਾਈ ਸਾਡੀ ਪੰਚਾਇਤ ਆ ਜੋ ਕਰਾਊਗੀ ਤੇ ਨਾਲ ਹੀ ਸਾਡੇ ਜਿਹੜੇ ਪਿੰਡ ਦਾ ਨਗਰ ਹੈ ਉਹ ਪੂਰਾ ਸਾਥ ਦੇਊਗਾ। ਪੰਚਾਇਤ ਨੂੰ ਅਸੀਂ ਇੱਥੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਹਰ ਵਕਤ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਜਿੱਥੇ ਵੀ ਤੁਸੀਂ ਬੁਲਾਓਗੇ, ਅਸੀਂ ਉੱਥੇ ਪੰਚਾਇਤ ਦੇ ਨਾਲ ਜਾਵਾਂਗੇ, ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਹੈ। ਸਾਡੇ ਪਿੰਡ ਦੇ ਪਹਿਲਾਂ ਨੌਜਵਾਨ ਕਈ ਇਸ ਨਸ਼ਿਆਂ ਦੇ ਦਲਦਲ 'ਚ ਫਸ ਕੇ ਮਰ ਗਏ ਨੇ। ਅਸੀਂ ਅਗਲੀ ਪੀੜ੍ਹੀ ਨੂੰ ਬਚਾਉਣ ਲਈ ਇਹ ਉਪਰਾਲਾ ਕਰਦੇ ਹਾਂ, ਤਾਂ ਕਿ ਗਰੀਬ ਆਦਮੀ ਦਾ ਨਾਲੇ ਤਾਂ ਘਰ ਲੁੱਟ ਜਾਂਦਾ, ਨਾਲੇ ਅਗਲੇ ਦਾ ਬੱਚਾ ਚਲਿਆ ਜਾਂਦਾ। ਸੋ ਅਸੀਂ ਤਾਂ ਤੁਹਾਡੇ ਮੀਡੀਆ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਾਡੀ ਜਿਹੜੀ ਗੱਲ ਹੈ ਸਰਕਾਰ ਤੱਕ ਪਹੁੰਚਾਓ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਰਹੀ, ਉਹਨਾਂ ਦੇ ਵੀ ਹੱਥ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਸਾਡੇ ਥਾਣਿਆਂ 'ਚ ਪੁਲਿਸ ਹੀ ਨਹੀਂ ਹੈਗੀ, ਖਾਲੀ ਹੁੰਦਾ, ਜਦੋਂ ਮਰਜ਼ੀ ਵਗ ਜਾਓ ਥਾਣੇ ਖਾਲੀ ਪਏ ਹੁੰਦੇ ਨੇ। ਉਹ ਕਹਿੰਦੇ ਨੇ ਅਸੀਂ ਕਰੀਏ, ਕਿਉਂ ਕਈ ਇਹੋ ਜਿਹੇ ਅੰਦੋਲਨ ਚੱਲ ਪਏ, ਕਿਸਾਨ ਅੰਦੋਲਨ ਚੱਲ ਪਿਆ, ਹੋਰ ਅੰਦੋਲਨ ਚੱਲ ਪਏ, ਉਹਦੇ ਕਰਕੇ ਸਾਨੂੰ ਬਹੁਤ ਇਹ ਪੁਲਿਸ ਨੂੰ ਵੀ ਦਿੱਕਤ ਆਉਂਦੀ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਵੀ ਹਰ ਰੋਜ਼ ਗਸ਼ਤ 'ਤੇ ਦੋ ਚਾਰ ਬੰਦੇ ਭੇਜ ਦਿਆ ਕਰਨ, ਤਾਂ ਕਿ ਨੇੜੇ ਦੇ ਪਿੰਡਾਂ 'ਚੋਂ ਇਹ ਅਸੀਂ ਨਸ਼ੇ ਦੀ ਦਲਦਲ ਤੋਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਗਾਲ ਵਾਸੀਆਂ ਵੱਲੋਂ ਘਰ ਘਰ ਜਾ ਕੇ ਜੋ ਨਸ਼ਾ ਛੁਡਾਊ ਜੋ ਰੈਲੀ ਕੱਢੀ ਜਾ ਰਹੀ ਹੈ। ਆਪਣਾ
ਮੇਰਾ ਨਾਮ ਮਿੱਠਾ ਹੈ।
ਠੀਕ ਹੈ, ਤੁਸੀਂ ਅੱਜ ਪਿੰਡ ਵਾਸੀ ਇਕੱਠੇ ਹੋ ਕੇ ਨਸ਼ੇ ਨੂੰ ਛੁਡਾਉਣ ਦੀ ਮੁਹਿੰਮ ਚਲਾ ਰਹੇ ਹੋ, ਤੁਸੀਂ ਇਹਨਾਂ ਦਾ ਸਾਥ ਦਿਓਗੇ?
ਹਾਂ ਜੀ, ਦੇਵਾਂਗੇ।
ਸਾਥ ਪੂਰਾ ਦੇਵਾਂਗੇ ਜੀ ਨਾਲ।
ਅੱਛਾ।
ਹਾਂ ਜੀ, ਪੂਰਾ ਸਾਥ ਦੇਵਾਂਗੇ, ਜਿੱਥੇ ਕਹਿਣਗੇ ਜੀ ਨਾਲ ਵੀ ਤੁਰਾਂਗੇ।
ਅੱਛਾ।
ਕੱਲ੍ਹ ਨੂੰ ਕੋਈ ਵਾਰਦਾਤ ਕਰੀਏ, ਉਹ ਨਸ਼ਾ ਨਾ ਛੱਡੇ ਜਾਂ ਵੇਚਦਾ ਫਸ ਜੇ, ਉਹਦੇ ਨਾਲ ਕਾਰਵਾਈ ਕਰਾਂਗੇ, ਫਿਰ ਤੁਸੀਂ ਸਾਡੇ ਨਾਲ ਸਾਥ ਦੋਗੇ?
ਨਾਲ ਆਏ ਤੁਹਾਡੇ ਅਸੀਂ।
ਪੰਚਾਇਤ ਨਾਲ ਜੋ ਮਰਜ਼ੀ ਕਰੇ।
ਇਹ ਦੇਖਿਆ ਜਾ ਰਿਹਾ ਕੁਝ ਪਰਿਵਾਰਾਂ ਵੱਲੋਂ ਆ ਜਿਹੜਾ ਇਸ ਮੁਹਿੰਮ ਦਾ ਜਿਹੜੀ ਆ ਵਿਰੋਧਤਾ ਕੀਤੀ ਜਾ ਰਹੀ ਆ। ਜੇ ਕੋਈ ਨਸ਼ੇ ਦੇ ਖਿਲਾਫ ਬੋਲਦਾ ਤਾਂ ਉਹਦਾ ਵੀ ਵਿਰੋਧ ਕੀਤਾ ਜਾ ਰਿਹਾ ਕਿ ਤੁਸੀਂ ਆ ਜਿਹੜੇ ਵਧੀਆ ਗੱਲ ਆ ਜੇ ਚੰਗਾ ਉਪਰਾਲਾ ਤੁਹਾਡੇ ਵੱਲੋਂ ਵੀ ਜੇ ਤੁਸੀਂ ਸਾਥ ਦੇ ਰਹੇ ਹੋ।
ਅਸੀਂ ਨਿੱਕੇ ਨਿੱਕੇ ਬੱਚੇ ਨਾਲ ਅਸੀਂ ਤਾਂ
ਅਸੀਂ ਨਾਲ ਆਏ ਤੁਹਾਡੇ, ਜਿਵੇਂ ਵੀ ਕਹੂਗੀ ਪੰਚਾਇਤ ਉਵੇਂ ਅਸੀਂ ਨਾਲ ਆਏ।
ਨਹੀਂ ਪੁੱਤ, ਮੈਂ ਇੱਕ ਗੱਲ ਕਰਦਾ
ਵਿੱਚ ਫਸਿਆ ਹੋਇਆ, ਸਾਨੂੰ ਜ਼ਿਆਦਾਤਰ ਇਹੀ ਆਈ ਹੈ ਵੀ ਤੂੰ ਕਰਦਾ ਨਸ਼ਾ, ਠੀਕ ਹੈ ਨਾ ਬਾਈ, ਵੀ ਉਹ ਚੋਂ ਬੇਨਤੀ ਹੈ, ਚਲੋ ਪਹਿਲੀ ਤਾਂ ਸਾਡੀ ਵੀ ਉਹ ਚੋਂ ਨਿਕਲ, ਠੀਕ ਹੈ ਨਾ, ਸਾਡੀ ਸਾਥ ਦੀ
ਚੰਗੇ ਹੀ ਕਹਿੰਦੇ ਨੇ ਤਾਂ।
ਤੂੰ ਉਹ ਸਾਥ ਸਾਤੋਂ ਲੈ ਸਕਦਾ ਕੋਈ ਦਵਾਈ ਬੂਟੀ ਦਾ, ਵੀ ਹਾਂ।
ਛੱਡਣ ਨੂੰ ਤਿਆਰ ਹੈ ਤੂੰ? ਹਾਂ ਬਾਈ।
ਤੂੰ ਛੱਡਦਾ?
ਹਾਂ, ਇਹ ਛੱਡ ਸਕਦਾ।
ਛੱਡ ਸਕਦੇ, ਛੱਡਣ ਨੂੰ ਤਿਆਰ ਹੋ ਤੂੰ?
ਹਾਂ, ਇਹ ਤਿਆਰ।
ਬਾਕੀ ਅਸੀਂ ਤੇਰਾ ਜਿੰਨਾ ਕੁ ਬਣਿਆ ਸੀ ਕਰ ਲਾਵਾਂਗੇ।
ਨਸ਼ਾ ਤਿਆਗਣ ਵਾਸਤੇ ਤੈਨੂੰ ਕੋਈ ਪੰਚਾਇਤ ਵੱਲੋਂ ਸਹਾਰੇ ਦੀ ਲੋੜ ਆ?
ਨਾ ਨਾ, ਕੋਈ ਚੱਕਰ।
ਇਹਨਾਂ ਨਾਲ ਕੋਈ ਗੱਲਬਾਤ?
ਸਰਪੰਚ ਸਾਹਿਬ ਨਾਲ ਤੁਸੀਂ ਕਰ ਸਕਦੇ ਹੋ ਗੱਲਬਾਤ।
ਬਾ ਪਿੰਡ ਚੋਂ ਮਿਲਣਾ ਹਟ ਜਾਈ, ਆਪੇ ਹਟ ਜਾਂਗੇ ਜਦੋਂ ਪਿੰਡ ਚ ਉਰੇ ਸ਼ਰੇਆਮ ਤਾਂ ਵੇਚ
ਪਿੰਡ 'ਚ ਸੌ ਚੀਜ਼
ਤੁਸੀਂ ਆਹ ਫੜਾਓ, ਇੱਕ ਮਿੰਟ, ਤੁਸੀਂ ਕਹਿ
ਸਾਡੇ ਨਾਲ ਚੱਲੋ।
ਰਿਹਾ। ਉਰੇ ਤਾਂ ਵਿਕਦਾ ਸ਼ਰੇਆਮ ਹੀ।
ਤੁਸੀਂ ਫੜਾਓ।
ਜੇ ਮਿਲਦਾ ਦੇਖੋ, ਮੈਂ ਲੈ ਕੇ ਆਉਣਾ, ਜੇ ਤੂੰ ਜਾਣਾ ਲੈਣ ਉਹ ਤੋਂ ਤਾਂ ਵੇਚਦਾ ਉਹ। ਜੇ ਦੁਕਾਨ ਹੈ ਪਰਚੂਨ ਦੀ ਹੈ, ਜੇ ਉਹ ਤੇ ਸੌਦਾ ਲੈਣ ਜਾਵਾਂਗੇ ਉਹ ਤਾਂ ਵਿਕੂਗਾ। ਰੱਖਣਾ ਤਾਂ ਚਲੋ ਸਾਰੇ ਨਹੀਂ।
ਲਿਆ ਕੇ ਗਾਂ ਫੜਾ ਉਹਨੂੰ।
ਤੂੰ ਨਾ ਲਿਆ ਕੇ ਫੜਾ ਦੇ ਵੀ ਆ ਪਿਆ ਪਿਆ ਮੇਰੇ
ਤੂੰ ਨਾ ਜਾ, ਤੂੰ ਪਹਿਲਾਂ ਤੂੰ ਆਪਦਾ ਦੇਖ, ਤੂੰ ਜਾਣਾ ਨਹੀਂ।
ਬਸ ਠੀਕ।
ਜੋ ਮਰਜ਼ੀ ਕੁਛ ਵੀ ਕਰ ਲੈ।
ਬਸ ਠੀਕ।
ਠੀਕ ਹੈ ਨਾ?
ਠੀਕ।
ਬਾਕੀ ਤੁਹਾਨੂੰ ਜ਼ਿਆਦਾ ਪਤਾ ਪੰਚਾਇਤ ਨਾਲੋਂ ਜਾਂ ਹੋਰ ਲੋਕਾਂ ਨਾਲੋਂ, ਤੁਹਾਨੂੰ ਜ਼ਿਆਦਾ ਪਤਾ ਵੀ ਕਿਹਦੇ ਕਿਹਦੇ ਕੋਲੋਂ ਨਸ਼ਾ ਮਿਲਦਾ, ਕੌਣ ਨਸ਼ਾ ਵੇਚਦਾ। ਤੁਸੀਂ ਇਹਨਾਂ ਦਾ ਸਹਿਯੋਗ ਦੇਵੋ ਤੇ ਇਸ ਤੋਂ ਵਧੀਆ ਗੱਲ ਹੋਰ ਕਿਹੜੀ ਹੋ ਸਕਦੀ ਹੈ? ਜੇ ਤੁਸੀਂ ਖੁਦ ਚਾਹੋਗੇ ਵੀ ਨਸ਼ਾ ਖਤਮ ਹੋ ਜੇ ਤਾਂ ਬਹੁਤ ਜਲਦੀ ਹੋ ਸਕਦਾ।
ਸਾਨੂੰ ਬੁਲਾਓ, ਤੁਹਾਨੂੰ ਕਿਹੜਾ ਦੇਣ ਆਉਂਦਾ?
ਬਸ ਠੀਕ।
ਕੋਈ ਨਾਲ ਨਾਲ ਇਹਨਾਂ ਦੇ ਉਪਰਾਲਾ ਕਰੋਗੇ ਤੁਸੀਂ?
ਹਾਂ ਹਾਂ, ਨਾਲ ਖੜਾਂਗੇ ਸਰਪੰਚ ਦੇ, ਪਹਿਲਾਂ ਵੀ ਨਾਲ ਆਉਣ ਵੀ ਨਾਲ।
ਕਿਉਂਕਿ ਨਸ਼ਾ ਛਡਾਉਣ ਲਈ ਪਹਿਲਾਂ ਤੁਹਾਨੂੰ ਹੀ ਸਾਥ ਦੇਣਾ ਪਊਗਾ ਇਹਨਾਂ ਦਾ।
ਬਸ ਠੀਕ ਹੈ ਜੀ, ਨਾਲ।